ਕੀ ਕਰੋੜਾਂ ਰੁਪਏ ਦੀ ਟਰਨ ਓਵਰ ਵਾਲੀ ਕੰਪਨੀ ਮਾਰ ਸਕਦੀ ਹੈ ਸਿਰਫ 23 ਲੱਖ ਰੁਪਏ ਦੀ ਠੱਗੀ? ਅਜਿਹੀ ਕੰਪਨੀ ਜਿਹਦੇ ਕੋਲ 1500 ਤੋਂ ਵੱਧ ਮੁਲਾਜ਼ਮ ਹੋਣ। ਜੇਕਰ punjab police ਦੀ ਮੰਨੋ ਤਾਂ ਸ਼ਾਇਦ ਇਦਾਂ ਹੋ ਸਕਦਾ ਹੈ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। omaxe company ਸਭ ਸਮਝ ਗਏ ਹੋਣਗੇ, ਇੱਕ ਬਹੁਤ ਵੱਡੀ ਮੈਗਾ ਹਾਊਸਿੰਗ ਪ੍ਰੋਜੈਕਟ ਕੰਪਨੀ ਹੈ। ਦਿੱਲੀ 'ਚ ਇਹਦਾ ਹੈੱਡ ਆਫਿਸ ਹੈ, 1989 ਤੋਂ ਚੱਲੀ ਆ ਰਹੀ ਹੈ। ਜੇ ਕੰਪਨੀ ਬਾਰੇ ਗੱਲ ਕਰੀਏ ਤਾਂ BSE, Bombay stock exchange, ਇਹਦਾ ਵੱਡਾ ਨਾਂ ਹੈ। NSE, national stock exchange ਵੀ ਇਹਦੀ ਤੂਤੀ ਬੋਲਦੀ ਹੈ। 16.27 ਬਿਲੀਅਨ ਜਿਸ ਕੰਪਨੀ ਦਾ ਰੈਵਨਿਊ ਹੋਵੇ, 1575 ਜਿਹਦੇ ਚ ਮੁਲਾਜ਼ਮ ਕੰਮ ਕਰਦੇ ਹੋਣ, ਯੂਪੀ, ਹਰਿਆਣਾ, ਰਾਜਸਥਾਨ, Punjab, ਮੱਧ ਪ੍ਰਦੇਸ਼, ਚੰਡੀਗੜ੍ਹ, ਅੱਧੀ ਦਰਜਨ ਸੂਬਿਆਂ 'ਚ ਜਿਹਦੇ ਖਰਬਾਂ ਰੁਪਏ ਦੇ ਇੱਕ ਦਰਜਨ ਪ੍ਰੋਜੈਕਟ ਚੱਲ ਰਹੇ ਹੋਣ, ਉਸ ਕੰਪਨੀ ਤੇ punjab police ਨੇ 23 ਲੱਖ ਰੁਪਏ ਦੀ ਠੱਗੀ ਦਾ ਪਰਚਾ ਦਰਜ ਕੀਤਾ ਹੈ। ਇਹਦਾ ਵਿਸਤਾਰ 'ਚ ਤੁਹਾਨੂੰ ਲੈ ਕੇ ਜਾਂਦੇ ਹਾਂ। ਅਮਰੀਕਾ ਦੇ ਰਹਿਣ ਵਾਲੇ NRI ਨੇ ਨਰੇਸ਼ ਕੌਸ਼ਲ। ਹਾਲਾਂਕਿ ਨਰੇਸ਼ ਕੌਸ਼ਲ ਚਰਚਾ 'ਚ ਰਹਿੰਦੇ ਨੇ। ਪਿੱਛੇ ਜਿਹੇ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਆਪਣੀ ਸਗੀ ਭੈਣ ਦੇ ਖਿਲਾਫ ਕਿ ਮੇਰੀ ਭੈਣ ਤੇ ਮੇਰਾ ਜੀਜਾ ਮੇਰੀ ਪ੍ਰਾਪਰਟੀ ਹੜਪ ਕਰ ਗਏ ਨੇ। ਹੁਣ ਵੀ ਨਰੇਸ਼ ਕੌਸ਼ਲ ਨੇ ਜਿਹੜੀ FIR ਦਰਜ ਕਰਾਈ ਹੈ, ਉਹਦੇ 'ਚ omaxe ਤੇ ਦੋਸ਼ ਲਾਏ ਨੇ ਉਹਨਾਂ ਨਾਲ ਧੋਖਾ ਕਰਨ ਦੇ। ਇੱਕ ਹੋਰ ਗੱਲ ਆਪਣੇ ਦੁਨੀਆ ਭਰ ਤੋਂ ਦੇਖ ਰਹੇ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਵਾਰ omaxe company ਦੇ ਖਿਲਾਫ ਨਰੇਸ਼ ਕੌਸ਼ਲ ਦੀ ਇਹ ਸ਼ਿਕਾਇਤ ਕਲੋਜ਼ ਹੋ ਗਈ ਸੀ, ਫਾਈਲ ਬੰਦ ਹੋ ਗਈ ਸੀ, ਫਿਰ ਦੁਬਾਰਾ ਵੀ ਖੁੱਲੀ ਹੈ। ਮਾਮਲਾ ਕੀ ਹੈ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਨਿਊ ਚੰਡੀਗੜ੍ਹ, ਮੁੱਲਾਂਪੁਰ ਗਰੀਬਦਾਸ, ਨਰੇਸ਼ ਕੌਸ਼ਲ omaxe ਦਾ ਇੱਕ ਪ੍ਰੋਜੈਕਟ ਆਂਦਾ ਹੈ ਗਾਰਡਨੀਆ ਫਲੋਰਸ, ਉੱਥੇ ਇੱਕ ਫਲੈਟ ਖਰੀਦਦਾ ਹੈ। ਫਲੈਟ ਦੀ ਜਿਹੜੀ ਕੀਮਤ ਦੱਸੀ ਜਾਂਦੀ ਹੈ 1,38,94,477 ਰੁਪਏ। ਐਗਰੀਮੈਂਟ ਹੋ ਜਾਂਦਾ ਹੈ। ਨਰੇਸ਼ ਦੇ ਮੁਤਾਬਕ ਉਹ 34,50,000 ਰੁਪਏ ਕੰਪਨੀ ਨੂੰ ਪੇ ਕਰ ਦਿੰਦੇ ਨੇ ਤੇ ਫਲੈਟ ਦੀ ਆਪਾਂ ਕਹੀਏ ਡੀਲ ਉਹਨਾਂ ਦੀ ਹੋ ਜਾਂਦੀ ਹੈ ਕਿ ਫਲੈਟ ਹੁਣ ਨਰੇਸ਼ ਕੌਸ਼ਲ ਦਾ ਹੋ ਗਿਆ, ਉਹਨਾਂ ਨੂੰ ਨੰਬਰ ਤੱਕ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਹੈ ਇਸ ਕਹਾਣੀ 'ਚ ਇੱਕ ਨਵਾਂ ਇੰਟਰਸਟਿੰਗ ਆਪਾਂ ਕਹੀਏ ਫੈਕਟ ਆਂਦਾ, ਮੋੜ ਆਂਦਾ।
ਨਰੇਸ਼ ਹੁਣੀ Punjab police ਕੋਲ ਜਾਂਦੇ ਨੇ, ਕਹਿੰਦੇ ਨੇ ਮੈਨੂੰ ਬਿਨਾਂ ਦੱਸੇ, ਬਿਨਾਂ ਸੂਚਿਤ ਕੀਤੇ ਮੇਰਾ ਫਲੈਟ ਕੰਪਨੀ ਨੇ ਕੈਂਸਲ ਕਰਕੇ ਜਤਿੰਦਰ ਸ਼ਰਮਾ ਤੇ ਪੂਨਮ ਸ਼ਰਮਾ, ਜਿਹੜੇ ਕਿ ਮੋਹਾਲੀ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਵੇਚ ਦਿੱਤਾ ਹੈ। ਕਿੰਨੇ ਚ ਵੇਚਿਆ? 1 ਕਰੋੜ 61 ਲੱਖ ਦਾ। ਹੁਣ ਆਪਾਂ ਡਿਫਰੈਂਸ ਲਾ ਕੇ ਚੱਲੀਏ, 1 ਕਰੋੜ 38 ਲੱਖ ਚ ਨਰੇਸ਼ ਨੂੰ ਮਿਲਣਾ ਸੀ, 1 ਕਰੋੜ 61 ਲੱਖ ਦਾ ਜਤਿੰਦਰ ਸ਼ਰਮਾ ਨੂੰ ਵੇਚਤਿਆ। 38 ਤੇ 61 ਦਾ ਡਿਫਰੈਂਸ ਕਿੰਨਾ ਬਣਦਾ ਹੈ? ਸਿਰਫ 23 ਲੱਖ ਰੁਪਏ ਦਾ। ਕਿ ਅਰਬਾਂ ਖਰਬਾਂ ਦੇ ਪ੍ਰੋਜੈਕਟ ਵਾਲੀ ਕੰਪਨੀ 23 ਲੱਖ ਦੀ ਠੱਗੀ ਮਾਰੇਗੀ? ਹੋ ਸਕਦਾ ਮਾਰ ਵੀ ਸਕਦੀ ਹੈ, ਕਿਉਂਕਿ 23 ਲੱਖ ਵੀ ਕੋਈ ਛੋਟੀ ਅਮਾਉਂਟ ਆਪਾਂ ਨਹੀਂ ਕਹਿ ਸਕਦੇ। ਆਪਣਾ ਮੁੱਖ ਮੰਤਰੀ Punjab ਕੋਲ ਨਰੇਸ਼ ਕੌਸ਼ਲ ਜਾਂਦੇ ਨੇ, ਆਪਣਾ ਉਸ ਤੋਂ ਬਾਅਦ ਡੀਜੀਪੀ Punjab ਕੋਲ ਜਾਂਦੇ ਨੇ, ਸ਼ਿਕਾਇਤ ਚਲੀ ਜਾਂਦੀ ਹੈ ਉਹਨਾਂ ਦੀ। ਤੇ ਇੱਕ ਵਾਰ ਕੀ ਮੋੜ ਆਂਦਾ, Punjab police ਕੋਲ ਨਰੇਸ਼ ਪੇਸ਼ ਨਹੀਂ ਹੁੰਦੇ, ਕਹਿੰਦੇ ਮੈਂ ਵੀਅਤਨਾਮ ਗਿਆ ਹੋਇਆ ਸੀ, ਕੰਪਲੇਂਟ ਕਲੋਜ਼ ਹੋ ਜਾਂਦੀ ਹੈ। ਕੇਸ ਨੂੰ ਉਹ ਦੁਬਾਰਾ ਜਿਹੜਾ ਰੀਓਪਨ ਕਰਵਾਉਂਦੇ ਨੇ ਔਰ ਇਹ ਮਾਮਲਾ ਵੀ 2023 ਦਾ ਹੈਗਾ। ਸ਼ਿਕਾਇਤਾਂ ਦਾ ਦੌਰ ਸ਼ੁਰੂ ਹੋ ਗਿਆ 29 ਜਨਵਰੀ 2024 ਨੂੰ ਮੁੱਖ ਮੰਤਰੀ Punjab ਕੋਲ ਕੰਪਲੇਂਟ। ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਇਹ ਫਲੈਟ ਜਿਹੜਾ ਖਰੀਦਿਆ ਜਾਂਦਾ ਹੈ 30 ਜੂਨ 2023 ਨੂੰ, ਭਾਵ 1 ਸਾਲ ਦਾ ਸਮਾਂ ਇਹਦੇ 'ਚ ਹੋ ਚੁੱਕਾ ਹੈ। ਤੇ ਉਸ ਤੋਂ ਬਾਅਦ ਜੇ ਸ਼ਿਕਾਇਤਾਂ ਦਾ ਦੌਰ ਸ਼ੁਰੂ ਹੁੰਦਾ ਹੈ ਤਾਂ 2 ਅਗਸਤ 2023 ਨੂੰ ਸਭ ਤੋਂ ਪਹਿਲਾਂ omaxe ਨੂੰ ਲਿਖਿਆ ਜਾਂਦਾ ਨਰੇਸ਼ ਵੱਲੋਂ ਵੀ ਮੇਰੇ ਫਲੈਟ ਦਾ ਸਟੇਟਸ ਕੀ ਹੈ, ਮੈਨੂੰ ਦਿਓ ਤੇ ਮੈਂ ਉਹ ਮਿਲ ਤਾਂ ਚੁੱਕਾ ਹੀ ਹੈ, ਡਾਕੂਮੈਂਟੇਸ਼ਨ ਉਹਦੀ ਪੂਰੀ ਕਰੋ। ਕਹਿੰਦੇ ਕੋਈ ਜਵਾਬ ਨਹੀਂ ਆਂਦਾ। ਫਿਰ 22 ਅਪ੍ਰੈਲ 2024 ਨੂੰ ਉਹ ਡੀਜੀਪੀ ਕੋਲ ਜਾਂਦੇ ਨੇ। ਡੀਜੀਪੀ ਜਿਹੜੇ ਨੇ ਐਸਪੀ NRI Mohali ਦੀਪ ਕਮਲ, ਉਹਨਾਂ ਕੋਲ ਸ਼ਿਕਾਇਤ ਭੇਜ ਦਿੰਦੇ ਨੇ। ਤੇ ਇਸ ਤਰ੍ਹਾਂ ਹੁੰਦਾ ਹੁੰਦੇ ਆਈਪੀਸੀ ਧਾਰਾ 406, 420, 120 ਬੀ ਅਧੀਨ ਪਰਚਾ ਦਰਜ ਹੁੰਦਾ ਹੈ। 120 ਬੀ ਦਾ ਮਤਲਬ ਕਿ ਇੱਕ ਤੋਂ ਜ਼ਿਆਦਾ ਦੋਸ਼ੀ ਹੋਣੇ। 406 ਸਮਝਦੇ ਹੋ ਕਿਸੇ ਨਾਲ ਫਰਾਡ ਕਰਨਾ, 420 ਪੈਸੇ ਦੇ ਨਾਂ ਤੇ ਠੱਗੀ ਕਰਨੀ, ਧੋਖਾ ਕਰਨਾ। ਔਰ ਇਸ 'ਚ ਦੋਸ਼ੀ ਕੌਣ ਬਣੇ ਨੇ ਇਹ ਵੀ ਦੱਸ ਦਈਏ। omaxe company ਦੇ ਚੇਅਰਮੈਨ ਭਾਵ ਮਾਲਕ ਰੋਹਤਾਸ਼ ਗੋਇਲ, ਦੋ ਮਾਰਕੀਟਿੰਗ ਮੈਨੇਜਰ ਰੋਹਿਤ ਕੁਮਾਰ ਤੇ Manoj Suri, top of the level ਤੇ ਜਿਹੜੇ ਕੰਪਨੀ 'ਚ ਹੈਗੇ ਨੇ, ਮਾਲਕ ਤੋਂ ਬਾਅਦ ਜਿਹੜੇ ਨੇ, ਇਹਨਾਂ ਤੇ ਇਹ FIR ਦਰਜ ਹੋਈ ਹੈ। ਔਰ ਇਹੀ ਕਹਿਣਾ ਕਿ ਜਿਹੜੇ ਫਲੈਟ ਦਾ ਸੌਦਾ ਮੈਂ 1 ਕਰੋੜ 38 ਲੱਖ 'ਚ ਕੀਤਾ ਸੀ, ਉਹ 1 ਕਰੋੜ 61 ਲੱਖ 'ਚ 23 ਲੱਖ ਰੁਪਏ ਵੱਧ ਪੈਸੇ ਲੈ ਕੇ ਜਤਿੰਦਰ ਤੇ ਪੂਨਮ ਸ਼ਰਮਾ ਨੂੰ ਦੇ ਦਿੱਤਾ ਗਿਆ। ਲੋਕ ਅਦਾਲਤ ਵਿੱਚ ਵੀ ਜਾਂਦੇ ਨੇ ਜਿਹੜਾ ਹੈਗਾ ਨਰੇਸ਼ ਕੌਸ਼ਲ, ਹਾਲੇ ਉੱਥੇ ਮਾਮਲਾ ਆਪਾਂ ਕਹੀਏ ਅੰਡਰ ਟਰਾਇਲ ਹੈਗਾ, ਜਿਹੜਾ ਪਬਲਿਕ ਯੂਟਿਲਿਟੀ ਸਰਵਿਸਿਜ਼ ਹੁੰਦਾ PUS। ਤੇ omaxe ਦਾ ਕੀ ਕਹਿਣਾ ਇਸ ਕੰਪਨੀ ਬਾਰੇ?
OMAXE ਕਹਿ ਰਹੀ ਹੈ ਕਿ ਸਾਡੀ ਕੰਪਨੀ ਦੇ ਜਿਹੜੇ ਦੋਸ਼ ਲੱਗ ਰਹੇ ਨੇ, ਬਿਲਕੁਲ ਬੇਬੁਨਿਆਦ ਨੇ, ਝੂਠੇ ਨੇ। ਅਸੀਂ ਕਈ ਵਾਰੀ ਨੋਟਿਸ ਭੇਜੇ। ਅਸੀਂ ਮੰਨਦੇ ਹਾਂ ਕਿ ਅਸੀਂ ਨਰੇਸ਼ ਨੂੰ ਇਹ ਫਲੈਟ ਦਿੱਤਾ, ਜਦੋਂ ਉਹਨੇ ਸਾਨੂੰ 34,50,000, ਭਾਵ 34.5 ਲੱਖ ਰੁਪਇਆ ਦੇਤਾ। ਉਸ ਤੋਂ ਬਾਅਦ ਜਿਹੜੀ ਅਸੀਂ ਰਕਮ ਲੈਣੀ ਸੀ, ਟੋਟਲ ਰਕਮ 1,38,94,477 ਰੁਪਏ, ਉਹ ਦੇਣ ਤੋਂ ਜਿਹੜਾ ਹੈ ਨਰੇਸ਼ ਟਾਲਾ ਵੱਟਣ ਲੱਗ ਗਿਆ, ਪੈਰ ਪਿੱਛੇ ਖਿੱਚਣ ਲੱਗ ਗਿਆ, ਪੇਮੈਂਟਾਂ ਨਹੀਂ ਦਿੱਤੀਆਂ। ਅਸੀਂ ਕਈ ਵਾਰ ਨੋਟਿਸ ਭੇਜੇ ਇਹਨਾਂ ਨੂੰ ਕਿ ਤੁਸੀਂ ਆਓ, ਪੈਸੇ ਦਿਓ, ਫਲੈਟ ਦੀ ਪੂਰੀ ਰਕਮ ਸਾਨੂੰ ਦਿਓ ਤੇ ਤੁਹਾਡਾ ਫਲੈਟ ਤੁਹਾਡੇ ਕੋਲ ਹੈ ਤੇ ਸਾਰੀ ਇਹ ਡੀਲ ਕਲੀਅਰ ਹੋ ਜੇ, ਪਰ ਕਦੀ ਵੀ ਅੱਜ ਤੱਕ ਉਹਨੇ ਜਵਾਬ ਨਹੀਂ ਦਿੱਤਾ। ਅੱਗੇ ਨਰੇਸ਼ ਕੀ ਕਹਿੰਦੇ? ਉਹ ਕਹਿੰਦੇ ਕਿ ਮੈਨੂੰ ਇਹਨਾਂ ਦੀ ਮੇਲ ਆਈ, ਪਰ ਮੇਲ 'ਚ ਕੋਈ ਜ਼ਿਕਰ ਨਹੀਂ ਸੀ ਕਿ ਤੁਹਾਡਾ ਫਲੈਟ ਅਸੀਂ ਕੈਂਸਲ ਕਰਨ ਜਾ ਰਹੇ ਹਾਂ। ਕੰਪਨੀ ਨੇ ਨੋਟਿਸ ਸ਼ੋਅ ਕੀਤੇ ਹੈ ਕਿ ਦੇਖੋ ਜੀ, ਅਸੀਂ ਇਹਨਾਂ ਦੇ ਐਡਰੈਸ ਤੇ ਨੋਟਿਸ ਭੇਜਦੇ ਰਹੇ ਹਾਂ, ਚਿੱਠੀ ਬਣਾ ਕੇ ਕਿ ਤੁਹਾਡਾ ਫਲੈਟ ਕੈਂਸਲ ਕਰ ਦਾਂਗੇ। ਬਕਾਇਦਾ ਡੇਟਸ ਹੈਗੀਆਂ ਕੰਪਨੀ ਕੋਲ, 4 ਤੋਂ 5 ਨੋਟਿਸ ਟਾਈਮ ਟੂ ਟਾਈਮ ਸਮੇਂ ਦੇ ਵਕਫੇ ਨਾਲ ਨਰੇਸ਼ ਕੋਲ ਜਾਂਦੇ ਨੇ। ਅੱਗੇ ਨਰੇਸ਼ ਦਾ ਕੀ ਤਰਕ ਹੈਗਾ ਕਿ ਨੋਟਿਸ ਆਂਦੇ ਸੀ ਪਰ ਮੇਰੇ ਪੁਰਾਣੇ ਪਤੇ ਤੇ, ਨਵੇਂ ਪਤੇ ਤੇ ਨਹੀਂ ਆਂਦੇ ਸੀ, ਜਦ ਕਿ ਮੇਰਾ ਨਵਾਂ ਪਤਾ ਮੈਂ ਕੰਪਨੀ ਨੂੰ ਦੇ ਆਇਆ ਸੀ। ਮੇਲ 'ਚੋਂ ਜ਼ਿਕਰ ਨਹੀਂ ਕਰਦੇ ਸੀ। ਪੁਰਾਣੇ ਮੇਰੇ ਐਡਰੈਸ ਤੇ ਚਿੱਠੀਆਂ ਗਈਆਂ ਜਿੱਥੇ ਮੈਂ ਸੀ ਨਹੀਂ, ਨਵੇਂ ਐਡਰੈਸ ਤੇ ਇਹਨਾਂ ਨੇ ਭੇਜੀ ਨਹੀਂ, ਤੇ ਇਸ ਤਰ੍ਹਾਂ ਕਰਕੇ ਇਹਨਾਂ ਨੇ ਮੇਰੇ ਬਿਨਾਂ ਰਜ਼ਾਮੰਦੀ, ਸਹਿਮਤੀ ਦੇ ਫਲੈਟ ਕੈਂਸਲ ਕਰਕੇ ਅੱਗੇ ਕਿਸੇ ਨੂੰ ਹੋਰ ਨੂੰ ਵੇਚ ਦਿੱਤਾ। ਹੁਣ FIR ਜਿਹੜਾ ਦਰਜ ਹੋ ਗਈ ਹੈ ਤੇ ਸਬ ਇੰਸਪੈਕਟਰ ਹਰਮਿੰਦਰ ਕੌਰ ਨੂੰ ਇਹਦੀ ਪੜਤਾਲ ਦਿੱਤੀ ਗਈ ਹੈ, ਅੱਗੇ ਜਿਹੜੇ ਉਹ ਇਨਵੈਸਟੀਗੇਸ਼ਨ ਕਰਨਗੇ। ਪਰ ਸਵਾਲ ਉਹੀ ਕਿ ਐਡੀ ਵੱਡੀ ਕੰਪਨੀ ਇੰਨੀ ਛੋਟੀ ਜਿਹੀ ਰਕਮ ਦੀ ਠੱਗੀ ਮਾਰ ਸਕਦੀ ਹੈ? ਜੇ ਮਾਰੀ ਹੈ, ਖੈਰ ਇਹ ਕੰਮ ਪੁਲਿਸ ਦਾ ਹੈ, ਪੜਤਾਲ ਕਰਨਾ, ਡਿਸਾਈਡਿੰਗ ਅਥਾਰਟੀ ਗਵਰਨਮੈਂਟ ਏਜੰਸੀ ਹੈਗੀ ਹੈ ਵੀ ਕਿਹਨੇ ਇਸ ਤਰ੍ਹਾਂ ਠੱਗੀ ਮਾਰੀ ਜਾਂ ਨਰੇਸ਼ ਕੌਸ਼ਲ। ਔਰ ਨਰੇਸ਼ ਕੌਸ਼ਲ ਬਾਰੇ ਆਪਣੀ ਰਿਟਨ ਸਟੇਟਮੈਂਟ 'ਚ OMAXE ਲਿਖਦੀ ਹੈ ਕਿ ਇਸ ਬੰਦੇ ਦਾ ਕੰਮ ਹੀ ਕੰਪਨੀਆਂ ਦਾ ਸ਼ੋਸ਼ਣ ਕਰਨਾ ਨਰੇਸ਼ ਕੌਸ਼ਲ ਦਾ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਹੈ। ਸਾਡੇ ਨੋਟਿਸਾਂ ਦਾ ਇਹਨੇ ਅੱਜ ਤੱਕ ਜਵਾਬ ਦਿੱਤਾ ਔਰ ਬੜਾ ਠੋਸ ਹੋ ਕੇ ਕੰਪਨੀ ਕਹਿ ਰਹੀ ਹੈ ਕਿ ਅਸੀਂ ਜੇ ਇਹਦਾ ਫਲੈਟ ਕੈਂਸਲ ਕੀਤਾ ਹੈ ਤਾਂ RERA, Real Estate Regulating Authority ਜਿਹੜਾ ਮਹਿਕਮਾ ਹੈ, ਜਿਸ ਤੋਂ ਸਾਨੂੰ ਪਰਮਿਸ਼ਨ ਮਿਲਦੀ ਹੈ ਪ੍ਰੋਜੈਕਟ ਬਣਾਉਣ ਦੀ, ਅਸੀਂ ਉਹਨਾਂ ਦੇ ਕਾਇਦੇ ਕਾਨੂੰਨ ਦੇ ਰੂਲ ਦੇ ਹਿਸਾਬ ਨਾਲ ਹੀ ਇਹਦੀ ਜਿਹੜਾ ਹੈ ਫਲੈਟ ਕੈਂਸਲ ਕੀਤਾ ਹੈ। ਸੋ ਸੱਚਾ ਕੌਣ ਹੈ, NRI America ਵਾਲਾ ਨਰੇਸ਼ ਕੌਸ਼ਲ ਜਾਂ OMAXE? ਫੈਸਲਾ ਹੁਣ ਕਰੇਗੀ punjab police. ਤੁਸੀਂ ਸਾਨੂੰ ਜ਼ਰੂਰ ਆਪਣੇ ਕਮੈਂਟਸ ਰਾਹੀਂ ਰਾਏ ਦੇਣਾ ਕਿ ਇੱਦਾਂ ਦੀਆਂ ਠੱਗੀਆਂ, ਧੋਖੇ ਕੰਪਨੀਆਂ ਕਰਦੀਆਂ ਨੇ ਜਾਂ ਲੋਕ ਵੀ ਗਲਤ ਹੁੰਦੇ ਨੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ। ਸ਼ੁਕਰੀਆ।